ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 1 ਮਈ ਤੋਂ ਆਉਣ ਵਾਲੇ 10 ਮਈ ਤੱਕ, ਜੋ ਮਈ ਮਹੀਨੇ ਦੇ ਪਹਿਲੇ 10 ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਮੌਸਮ ਦੀ ਆਪਾਂ ਗੱਲ ਕਰਾਂਗੇ ਕਿ ਕਿੰਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਸੋ ਅਨੁਮਾਨ ਦੇ ਆਧਾਰ 'ਤੇ ਆਪਾਂ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਅੱਜ 1 ਜੂਨ, 1 ਮਈ ਨੂੰ ਵੀਰੋ ਪੰਜਾਬ ਦਾ ਮੌਸਮ ਤਕਰੀਬਨ ਸਵੇਰ ਦੇ ਸਮੇਂ ਤੋਂ ਹੀ ਲੈ ਕੇ ਤਕਰੀਬਨ ਪਿਛਲੇ 2 ਦਿਨ ਦੀ ਆਪਾਂ ਗੱਲ ਕਰ ਲਓ ਕਿ 29, 30 ਦੇ ਵਿੱਚ ਵੀ ਵੀਰੋ ਪੰਜਾਬ ਦੇ ਵਿੱਚ ਪੂਰਬੀ ਹਵਾਵਾਂ ਦਾ ਰੁੱਖ, ਤੇਜ਼ ਰਫ਼ਤਾਰ ਦੀਆਂ ਹਵਾਵਾਂ ਚੱਲਦੀਆਂ ਦੇਖਣ ਨੂੰ ਮਿਲੀਆਂ ਨੇ। ਸੋ ਅੱਜ ਦਾ ਦਿਨ ਵੀ ਵੀਰੋ ਜੋ ਪੂਰਬੀ ਹਵਾਵਾਂ ਨੇ ਉਹ ਤੇਜ਼ ਰੂਪ ਦੇ ਵਿੱਚ ਚੱਲਦੀਆਂ ਰਹਿਣਗੀਆਂ। ਹਵਾਵਾਂ ਦੀ ਗਤੀ ਘੱਟੋ ਘੱਟ 7 ਕਿਲੋਮੀਟਰ ਤੋਂ ਲੈ ਕੇ ਵੱਧੋ ਵੱਧ 20 ਕਿਲੋਮੀਟਰ ਤੱਕ ਦੀਆਂ ਹਵਾਵਾਂ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਚੱਲ ਸਕਦੀਆਂ ਨੇ। ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਪੰਜਾਬ ਦੇ ਕਿਸੇ ਕਿਸੇ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗੀ, ਪਰ ਦੁਪਹਿਰ ਕੁ ਤੋਂ ਬਾਅਦ ਵੀ ਜੋ ਹਵਾ ਦਾ ਪ੍ਰਭਾਵ ਆ ਉਹ ਘੱਟ ਜਾਵੇਗਾ, ਹਵਾ ਨੂੰ ਠੱਲ ਪੈ ਜਾਵੇਗੀ। ਉਸ ਤੋਂ ਬਾਅਦ ਅਚਾਨਕ ਜਦੋਂ ਹੁੰਮਸ ਬਣੇਗੀ ਤਾਂ ਹੁੰਮਸ ਨਾਲ ਗਰਜ ਚਮਕ ਵਾਲੇ ਬੱਦਲ ਪੈਦਾ ਹੋਣਗੇ, ਜੋ ਖਾਸ ਕਰਕੇ ਮਾਝੇ ਦੁਆਬੇ ਦੇ ਖੇਤਰਾਂ ਨੂੰ ਜਾਂ ਪੰਜਾਬ ਦੇ ਦੱਖਣੀ ਭਾਗਾਂ ਨੂੰ ਪ੍ਰਭਾਵਿਤ ਕਰ ਸਕਦੇ ਹੈਗੇ। ਇਹਦਾ ਕੋਈ ਮੇਨ ਦਾਇਰਾ ਨਹੀਂ ਹੁੰਦਾ ਕਿ ਇਹਨਾਂ ਖੇਤਰਾਂ ਦੇ ਵਿੱਚ ਬਣਨਗੇ। ਜਿੱਥੇ ਕਿਤੇ ਥੋੜ੍ਹਾ ਜਿਹਾ ਗਰਮੀ ਦਾ ਜ਼ਿਆਦਾ ਹੁੰਮਸ ਬਣ ਜਾਂਦੀ ਹੈ, ਉੱਥੇ ਅਚਾਨਕ ਗਰਜ ਚਮਕ ਵਾਲੇ ਬੱਦਲ ਬਣਦੇ ਨੇ ਵੀਰੋ, ਜੋ ਕੁਝ ਸਮੇਂ ਲਈ ਤੇਜ਼ ਹਵਾ, ਮੀਂਹ, ਹਨੇਰੀ ਜਾਂ ਧੂੜ ਭਰੀ ਹਨੇਰੀ, ਇੱਦਾਂ ਦੇ ਹਾਲਾਤ, ਗਰਜ ਚਮਕ ਨਾਲ ਤੇਜ਼ ਛਾਟੇਦਾਰ ਮੀਂਹ ਕੁਝ ਸਮੇਂ ਲਈ ਪੈ ਕੇ ਫਿਰ ਤੋਂ ਮੌਸਮ ਸਾਫ਼ ਹੋ ਜਾਂਦਾ। ਸੋ ਐਸੀਆਂ ਗਤੀਵਿਧੀਆਂ ਵੀਰੋ ਪ੍ਰੀ ਮਾਨਸੂਨ ਸੀਜ਼ਨ ਦੇ ਵਿੱਚ ਆਪਾਂ ਨੂੰ ਆਮ ਤੌਰ 'ਤੇ ਦੇਖਣ ਨੂੰ ਮਿਲਦੀਆਂ ਨੇ, ਜਿਨ੍ਹਾਂ ਦਾ ਕੋਈ ਦਾਇਰਾ ਜਾਂ ਕੋਈ ਅਪਡੇਟ ਨਹੀਂ ਹੁੰਦੀ। ਜੇਕਰ ਐਸੀ ਕੋਈ ਅਪਡੇਟ ਆਪਾਂ ਨੂੰ ਮਿਲਦੀ ਹੈ ਤਾਂ ਸਮੇਂ ਤੋਂ ਪਹਿਲਾਂ ਆਪਾਂ ਸਾਰੀ ਜਾਣਕਾਰੀ ਲੈ ਕੇ ਫਿਰ ਦੁਬਾਰਾ ਵੀਡੀਓ ਕਿਸਾਨ ਵੀਰ ਨਾਲ ਸਾਂਝੀ ਕਰਾਂਗੇ। ਸੋ ਇੱਕ ਵਾਰੀ ਆਪਾਂ 10 ਦਿਨ ਦੇ ਮੌਸਮ ਦੀ ਗੱਲ ਕਰਾਂਗੇ ਵੀਰੋ। ਅੱਜ 1 ਨੂੰ ਪੰਜਾਬ ਦਾ ਮੌਸਮ ਤੇਜ਼ ਹਵਾਵਾਂ ਪੂਰਬੀ ਦੇਸ਼ ਤੋਂ ਵਗਣਗੀਆਂ ਅਤੇ ਧੁੱਪ ਥੋੜ੍ਹੀ ਜਿਹੀ ਘੱਟ ਰਹੇਗੀ ਵੀਰੋ, ਬੱਦਲਾਂ ਦੀ ਆਵਾਜਾਈ ਕਿਸੇ ਕਿਸੇ ਖੇਤਰਾਂ ਵਿੱਚ ਮਿਲ ਸਕਦੀ ਹੈ ਅਤੇ ਦੁਪਹਿਰ ਤੋਂ ਬਾਅਦ ਗਰਜ ਚਮਕ ਵਾਲੇ ਬੱਦਲ ਬਣਨਗੇ, ਜੋ ਕੁਛ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇ ਸਕਦੇ ਨੇ। ਸੋ ਇਸਾਂ ਤਰ੍ਹਾਂ ਦਾ ਹੀ ਮੌਸਮ ਆਪਾਂ ਨੂੰ ਤਕਰੀਬਨ 2, 3, 4, 5 ਮਈ ਤੱਕ ਆਪਾਂ ਗੱਲ ਕਰੀਏ, ਪਹਿਲੇ 5 ਦਿਨ ਵੀਰੋ ਪੰਜਾਬ ਦਾ ਮੌਸਮ ਇੱਦਾਂ ਦਾ ਹੀ ਆਪਾਂ ਨੂੰ ਦੇਖਣ ਨੂੰ ਮਿਲੇਗਾ। ਪਹਿਲੇ ਪਹਿਰ ਮੌਸਮ ਕੁੱਲ ਮਿਲਾ ਕੇ ਠੀਕ ਰਹੂਗਾ। ਪਿਛਲੇ ਪਹਿਰ ਜੋ ਦੁਪਹਿਰ ਤੋਂ ਬਾਅਦ ਦਾ ਸਮਾਂ ਹੋਵੇਗਾ, ਅਚਾਨਕ ਗਰਜ ਚਮਕ ਵਾਲੇ ਬੱਦਲ ਬਣਨਗੇ, ਜੋ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਵੀਰੋ ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਉਸ ਤੋਂ ਬਾਅਦ ਵੀਰੋ 6 ਤੋਂ ਆਪਾਂ ਗੱਲ ਕਰੀਏ ਮੌਸਮ ਦੇ ਵਿੱਚ ਇਹ ਗਤੀਵਿਧੀਆਂ ਥੋੜ੍ਹਾ ਮੋਟਾ ਆਪਾਂ ਨੂੰ ਸੁਧਾਰ ਦੇਖਣ ਨੂੰ ਮਿਲੂਗਾ ਅਤੇ ਵੀਰੋ ਹਵਾਵਾਂ ਜੋ ਨੋਰਮਲ ਰਫ਼ਤਾਰ 'ਤੇ ਵਗਦੀਆਂ ਹੀ ਰਹਿਣਗੀਆਂ। ਜੇਕਰ ਆਪਾਂ ਵੀਰੋ ਗੱਲ ਕਰੀਏ ਮੌਸਮ ਦੇ ਵਿੱਚ ਸੁਧਾਰ ਦੀ, ਤਾਂ ਥੋੜ੍ਹਾ ਮੋਟਾ 6 ਤੋਂ ਆਪਾਂ ਨੂੰ ਮੌਸਮ ਦੇ ਵਿੱਚ ਸੁਧਾਰ ਦੇਖਣ ਨੂੰ ਮਿਲੂਗਾ, ਜੋ ਕਿ 7, 8, 9 ਮਈ ਤੱਕ ਮੌਸਮ ਕੁੱਲ ਮਿਲਾ ਕੇ ਵੀਰੋ ਠੀਕ ਠਾਕ ਹੀ ਰਹੇਗਾ, ਕੋਈ ਜ਼ਿਆਦਾ ਵੱਡੀਆਂ ਗਤੀਵਿਧੀਆਂ ਦੇਖਣ ਨੂੰ ਨਹੀਂ ਮਿਲਣਗੀਆਂ। ਇੱਕ ਉਸ ਤੋਂ ਬਾਅਦ ਵੀਰੋ 9, 10, 11 ਦੀ ਆਪਾਂ ਗੱਲ ਕਰੀਏ, 9, 10, 11 ਨੂੰ ਫਿਰ ਇੱਕ ਤਕੜਾ ਸਿਸਟਮ ਜੋ ਪੰਜਾਬ ਦੇ ਵਿੱਚ ਚੰਗਾ ਮੀਂਹ ਦੇ ਸਕਦਾ ਹੈ, ਉਹ ਆਪਾਂ ਨੂੰ ਜੋ ਸਿਸਟਮ ਦੇ ਬਾਰੇ ਜਾਣਕਾਰੀ ਮਿਲੀ ਵੀਰੋ, ਉਹ 9, 10, 11 ਤਰੀਕ ਦੇ ਵਿੱਚ ਪੰਜਾਬ ਦੇ ਵੱਖ-ਵੱਖ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਇਹ ਮੀਂਹ ਦਾ ਜੋ ਪ੍ਰਭਾਵ ਹੁੰਦਾ ਵੀਰੋ ਪ੍ਰੀ ਮਾਨਸੂਨ ਸੀਜ਼ਨਾਂ ਵਿੱਚ ਜਾਂ ਤਾਂ ਜ਼ਿਆਦਾਤਰ ਮਾਝੇ ਦੁਆਬੇ ਦੇ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਹੈ, ਦੂਸਰੇ ਨੰਬਰ 'ਤੇ ਜੋ ਪੰਜਾਬ ਦੇ ਵੀਰੋ ਦੱਖਣੀ ਭਾਗ ਨੇ ਉਹਨਾਂ ਭਾਗਾਂ ਨੂੰ ਪ੍ਰਭਾਵਿਤ ਕਰਦਾ ਅਤੇ ਮੱਧ ਪੰਜਾਬ ਦੇ ਸੈਂਟਰ ਦੇ ਵਿੱਚ ਵੀਰੋ ਇਹਦੀ ਸੰਭਾਵਨਾ ਘੱਟ ਰਹਿੰਦੀ ਹੈ ਮੀਂਹ ਪੈਣ ਦੀ, ਜੋ ਕਿ ਰਾਜਸਥਾਨ ਅਤੇ ਹਰਿਆਣਾ ਦੇ ਨਾਲ ਲੱਗਦੇ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਵੀਰੋ ਬਰਸਾਤੀ ਗਤੀਵਿਧੀਆਂ ਹੁੰਦੀਆਂ ਨੇ ਜਾਂ ਗਰਜ ਚਮਕ ਹਨੇਰੀ ਵਗੈਰਾ।
ਅਤੇ ਜੋ ਵੀਰੋ 1 ਨੰਬਰ ਦਾ ਏਰੀਆ, ਉਹ ਮਾਝੇ ਦੁਆਬੇ ਦਾ ਖੇਤਰ ਆ, ਉੱਥੇ ਜ਼ਿਆਦਾਤਰ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਸੋ ਟੁੱਟਵੇਂ ਰੂਪ ਦੇ ਵਿੱਚ ਗਤੀਵਿਧੀਆਂ ਮਿਲਦੀਆਂ ਰਹਿਣਗੀਆਂ। ਬਾਕੀ ਵੀਰੋ 9, 10, 11 ਵਾਲੇ ਸਿਸਟਮ ਦੇ ਵਿੱਚ ਕਾਫੀ ਦਿਨ ਬਾਕੀ ਨੇ, ਆਪਾਂ ਸਮੇਂ ਤੋਂ ਪਹਿਲਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਹੀ ਤੋਂ ਸਹੀ ਅਪਡੇਟ ਲੈ ਕੇ ਸਾਂਝੀ ਕਰਾਂਗੇ। ਸੋ ਮੌਸਮ ਦੀ ਹਰ ਪ੍ਰਕਾਰ ਦੀ ਜਾਣਕਾਰੀ ਲਈ ਚੈਨਲ ਨਾਲ ਬਣੇ ਰਹੋ ਜੀ। ਬਹੁਤ ਬਹੁਤ ਧੰਨਵਾਦ।